ਹਰ ਰੋਜ਼ ਵਾਂਗ ਪ੍ਰੋਗਰਾਮ ਮੀਡੀਆ ਸਰਦ ਲੈ ਕੇ ਹਾਜ਼ਰ ਹਾਂ। ਸਾਡੇ ਨਾਲ ਜੁੜੇ ਨੇ ਉੱਘੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਅੱਜ ਦੇ ਵੱਖ-ਵੱਖ ਭਖਵੇਂ ਮਸਲਿਆਂ ਵੱਲ ਆਉਣ ਤੋਂ ਪਹਿਲਾਂ ਚਿੱਲਾ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਹਾਰਦਿਕ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਭਿੰਡਰ ਸਾਹਿਬ।
ਚਿੱਲਾ ਸਾਹਿਬ, ਪੰਚਾਇਤੀ ਚੋਣ ਪਿੜ ਦੇ ਇਰਦ ਗਿਰਦ Punjab ਦਾ ਮਾਹੌਲ ਪੂਰੀ ਤਰ੍ਹਾਂ ਗਰਮ ਹੈ। ਦੂਰੋਂ ਵੇਖੀਏ ਤਾਂ ਪੇਂਡੂਆਂ ਤੇ ਪ੍ਰਸ਼ਾਸਨਿਕ ਧਿਰਾਂ 'ਚ ਪੇਚੇ ਵਰਗਾ ਮਾਹੌਲ ਬਣਿਆ ਹੋਇਆ।
ਜੀ
ਸਰਕਾਰ ਤੇ ਰਾਜਸੀ ਧਿਰਾਂ ਲਈ ਇਹ ਮਾਹੌਲ ਇੱਕ ਇਮਤਿਹਾਨ ਹੈ।
ਜੀ
ਦੋਸ਼ ਸ਼ਿਕਵੇ ਮੋਟੇ ਤੌਰ ਤੇ ਲੱਗ ਰਹੇ ਨੇ ਤੇ ਨਾਲੋਂ ਨਾਲ ਨਵ- ਨਾਮਜ਼ਦਗੀਆਂ ਦਾ ਦੌਰ ਵੀ ਹੈ ਤੇ ਕੁਝ ਵੱਡੇ ਮਾਮਲੇ ਮਾਨਯੋਗ Punjab ਐਂਡ ਹਰਿਆਣਾ High Court 'ਚ ਵੀ ਪੁੱਜ ਗਏ ਨੇ, ਜਿਨ੍ਹਾਂ ਬਾਰੇ ਭਲਕੇ ਤੱਕ ਕੋਈ ਅਹਿਮ ਫੈਸਲਾ ਆ ਸਕਦਾ ਹੈ।
ਜੀ
ਉਧਰ ਪੰਚਾਇਤੀ ਮਾਮਲਾ Lok Sabha ਤੱਕ ਵੀ ਅੱਪੜ ਗਿਆ ਹੈ। ਸੁਖਜਿੰਦਰ ਸਿੰਘ ਰੰਧਾਵਾ, ਜਿਹੜੇ ਕਿ ਉੱਘੇ ਕਾਂਗਰਸੀ ਆਗੂ ਨੇ, ਐਮਪੀ ਨੇ ਇਸ ਵੇਲੇ, ਉਹਨਾਂ ਨੇ Lok Sabha ਦੇ ਸਪੀਕਰ ਨੂੰ ਇਸ ਸਾਰੇ ਮਾਮਲੇ ਸੰਬੰਧੀ ਚਿੱਠੀ ਲਿਖੀ ਹੈ ਇੱਕ DC ਦੇ ਖਿਲਾਫ ਕਿ ਉਹਨਾਂ ਦੀ ਤੇ ਉਹਨਾਂ ਦੇ ਸਾਥੀਆਂ ਦੀ ਡਿਪਟੀ ਕਮਿਸ਼ਨਰ ਵੱਲੋਂ ਨਿਰਾਦਰ ਭਰੀ ਕੋਈ ਕਹਾਣੀ ਦੀ ਗੱਲ ਉਹਨਾਂ ਨੇ ਕੀਤੀ ਹੈ।
ਜੀ
ਸੋ ਚਿੱਲਾ ਜੀ, ਕਿਵੇਂ ਦੇਖਦੇ ਹਾਂ ਕਿ ਪੰਚਾਇਤੀ ਅਖਾੜੇ ਦੀ ਬਣੀ ਅਜਿਹੀ ਰੂਪਰੇਖਾ, ਦਿਸ਼ਾ ਤੇ ਦਸ਼ਾ, ਕਿਸ ਤਰ੍ਹਾਂ ਦਾ ਸਾਰਾ ਮਾਹੌਲ ਤੁਸੀਂ ਦੇਖ ਸਕਦੇ ਹੋ ਜੀ ਚਿੱਲਾ ਸਾਹਿਬ?
ਜੀ। ਭਿੰਡਰ ਸਾਹਿਬ, ਸਭ ਤੋਂ ਵੱਡੀ ਤਾਂ ਗੱਲ ਇਹ ਹੈ ਕਿ ਜਿਹੜੀ ਚੋਣ, ਖਾਸ ਕਰਕੇ ਨਾਮਜ਼ਦਗੀਆਂ ਭਰਨ ਦੀ ਪ੍ਰਕਿਰਿਆ ਹੈ, ਨਾਮਜ਼ਦਗੀ ਫਾਰਮ ਨੇ ਜਿਹੜੇ, ਬਹੁਤ ਗੁੰਝਲਦਾਰ ਨੇ,
ਜੀ।
ਬਹੁਤ ਧੀਮੀ ਰਫ਼ਤਾਰ ਨਾਲ, ਠੰਡੀ ਰਫ਼ਤਾਰ ਨਾਲ ਚੱਲ ਰਿਹਾ ਹੈ। ਐਨ ਓ ਸੀ ਲੈਣ ਦੀ ਪ੍ਰਕਿਰਿਆ, ਨੋ ਡਿਊ ਸਰਟੀਫਿਕੇਟ ਲੈਣ ਦੀ ਪ੍ਰਕਿਰਿਆ, ਬਿਜਲੀ ਦੇ ਕੋਈ ਬਿੱਲ ਬਕਾਇਆ ਨਹੀਂ ਤਾਂ ਬਿਜਲੀ ਵਿਭਾਗ ਤੋਂ ਐਨ ਓ ਸੀ ਲੈਣੀ ਹੈ, ਪਾਣੀ ਦਾ ਕੋਈ ਬਿੱਲ ਬਕਾਇਆ ਨਹੀਂ ਤਾਂ ਪਾਣੀ ਵਾਲੇ ਵਿਭਾਗ ਤੋਂ ਤੁਸੀਂ ਐਨ ਓ ਸੀ ਲੈਣੀ ਹੈ, ਕੋਈ ਹੋਰ ਕਿਸੇ ਤਰ੍ਹਾਂ ਦਾ ਕੋਈ ਬਹੁਤ ਸਾਰੀਆਂ ਜਾਣਕਾਰੀਆਂ, ਚੱਲ ਚੱਲ ਜਾਇਦਾਦ ਦੇ ਵੇਰਵੇ, ਬੈਂਕਾਂ ਤੋਂ ਰਿਟਰਨਾਂ ਦੀ ਹਾਸਲ ਕਰਨੀਆਂ ਨੇ ਤਿੰਨ ਸਾਲ ਦੀਆਂ, ਜੇ ਕੋਈ ਲੋਨ ਹੈ ਉਹਦੀਆਂ ਬੈਂਕਾਂ ਦੀ ਸਟੇਟਮੈਂਟ ਹਾਸਲ ਕਰਨੀ ਹੈ, ਕੋਈ ਰਿਟਰਨ ਭਰੀ ਹੈ ਉਹਦੀ ਸਟੇਟਮੈਂਟ ਲਾਣੀ ਹੈ।
ਜੀ।
ਘੱਟੋ ਘੱਟ ਵੀ ਭਿੰਡਰ ਸਾਹਿਬ ਵੀਹ ਤੋਂ ਲੈ ਕੇ ਪੱਚੀ ਪੱਚੀ ਪੇਜ ਨੇ ਇੱਕ ਇੱਕ ਨਾਮਜ਼ਦਗੀ ਭਰਨ ਲਈ, ਤੇ ਨਾਮਜ਼ਦਗੀਆਂ ਭਰਨ ਵਾਲਿਆਂ ਦੀ ਚਾਂਦੀ ਬਣੀ ਹੋਈ ਹੈ।
ਜੀ। ਓਕੇ।
ਜਿਹੜੇ ਫਾਰਮ ਭਰ ਰਹੇ ਨੇ ਪੰਜ ਸੌ, ਹਜ਼ਾਰ, ਕਈ ਵਾਰੀ ਤਾਂ ਦੋ ਦੋ ਹਜ਼ਾਰ ਤੱਕ ਵੀ ਲੈ ਰਹੇ ਨੇ ਇੱਕ ਇੱਕ ਬੰਦੇ ਤੋਂ ਫਾਰਮ ਭਰਨ ਲਈ।
ਜੀ।
ਤੇ ਇਹ ਸਾਰੀ ਗੁੰਝਲਦਾਰ ਪ੍ਰਕਿਰਿਆ ਜਿਹੜੀ ਪ੍ਰਕਿਰਿਆ ਚੱਲ ਰਹੀ ਹੈ, ਇਸ ਕਰਕੇ ਜਿਹੜੀਆਂ ਨਾਮਜ਼ਦਗੀਆਂ ਨੇ ਬਹੁਤ ਘੱਟ ਭਰ ਹੋਈਆਂ ਨੇ। ਜੇ ਤੋਂ ਜੇ ਸਾਰੇ Punjab ਦੀ ਆਪਾਂ ਗੱਲ ਕਰੀਏ, ਦੇਖੋ Punjab 'ਚ ਤੇਰਾਂ ਹਜ਼ਾਰ ਦੋ ਸੌ ਸੈਂਤੀ ਪੰਚਾਇਤਾਂ ਨੇ ਭਿੰਡਰ ਸਾਹਿਬ, ਇਹ Sarpanch ਚੁਣੇ ਜਾਣੇ ਨੇ ਤੇਰਾਂ ਹਜ਼ਾਰ ਦੋ ਸੌ ਸੈਂਤੀ।
ਹੂੰ ਹੂੰ।
ਹਾਲੇ ਤੱਕ ਜਿਹੜੇ ਕੱਲ੍ਹ ਸ਼ਾਮ ਤੱਕ ਗਿਆਰਾਂ ਤੋਂ ਤਿੰਨ ਵਜੇ ਤੱਕ ਜਿਹੜੀ ਨਾਮਜ਼ਦਗੀ ਅਮਲ ਹੋਣਾ ਸੀ, ਕੱਲ੍ਹ ਤੱਕ ਦਾ ਸਰਕਾਰੀ ਰਿਕਾਰਡ ਦਾ ਵੇਰਵਾ ਇਹ ਹੈ ਕਿ ਸਿਰਫ ਸੱਤ ਸੌ ਚੁਰਾਸੀ ਨਾਮਜ਼ਦਗੀਆਂ ਆਈਆਂ ਨੇ ਸਰਪੰਚਾਂ ਲਈ।
ਬਹੁਤ ਘੱਟ, ਓਕੇ ਜੀ।
ਤੇਰਾਂ ਹਜ਼ਾਰ ਦੋ ਸੌ ਸੈਂਤੀ Sarpanch ਨੇ। ਇਹਦਾ ਮਤਲਬ ਜੇ ਇੱਕ ਪਿੰਡ 'ਚ ਦੋ ਵੀ ਖੜਨ ਉਮੀਦਵਾਰ, ਵੈਸੇ ਦੋ ਤੋਂ ਵਧੇਰੇ ਹੋਣਗੇ ਜ਼ਿਆਦਾਤਰ ਪਿੰਡਾਂ 'ਚ, ਤਾਂ ਘੱਟੋ ਘੱਟ ਵੀ ਇਹ ਜਿਹੜੇ ਛੱਬੀ ਸਤਾਈ ਹਜ਼ਾਰ ਤਾਂ ਜੇ ਆਹਮੋ ਸਾਹਮਣੇ ਦੇ ਮੁਕਾਬਲੇ ਹੋਣ ਤਾਂ ਵੀ ਬਣਦੀਆਂ ਨੇ ਜੀ ਨਾਮਜ਼ਦਗੀਆਂ।
ਹੂੰ ਹੂੰ ਜੀ। ਹੂੰ ਹੂੰ ਜੀ।
ਤੇ ਮੇਰੇ ਖਿਆਲ ਨਾਲ ਇਹ ਜ਼ਿਆਦਾ ਹੋਣਗੇ ਦੋ ਤੋਂ, ਇਸ ਕਰਕੇ ਤੀਹ ਚਾਲੀ ਹਜ਼ਾਰ ਤੱਕ ਵੀ ਅੱਪੜੇਗੀ ਜਿਹੜੀ ਪ੍ਰਕਿਰਿਆ ਹੈ। ਸਿਰਫ ਤੀਹ ਚਾਲੀ ਹਜ਼ਾਰ ਸਰਪੰਚਾਂ ਦੀ ਨਾਮਜ਼ਦਗੀ ਚੋਂ ਸੱਤ ਸੌ ਚੁਰਾਸੀ ਨਾਮਜ਼ਦਗੀਆਂ ਦਾਖਲ ਹੋਈਆਂ ਨੇ ਹਾਲੇ ਤੱਕ, ਤੇ ਇੱਕ ਦਿਨ ਬਾਕੀ ਰਹਿ ਗਿਆ ਭਿੰਡਰ ਸਾਹਿਬ ਸਿਰਫ।
ਹੂੰ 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 ਹੂੰ
ਅੱਜ
ਪੰਚਾਂ ਦੀ ਗਿਣਤੀ, ਪ- ਪ- ਮੈਂਬਰ Panchayat ਦੀ ਗਿਣਤੀ ਹੋਰ ਵੀ ਵੱਧ ਹੁੰਦੀ ਹੈ ਜੀ।
ਮੈਂ ਜੀ ਮੈਂਬਰ ਪੰਚਾਇਤਾਂ ਦੀ ਜਿਹੜੀ ਤਿਰਾਸੀ ਹਜ਼ਾਰ ਚਾਰ ਸੌ ਸੈਂਤੀ Punjab ਦੇ ਮੈਂਬਰ Panchayat ਚੁਣੇ ਜਾਣੇ ਨੇ, ਪੰਚ ਚੁਣੇ ਜਾਣੇ ਨੇ, ਤੇ ਉਹਨਾਂ 'ਚ ਜੇ ਦੁੱਗਣਾ ਹੀ ਲਾ ਲਓ, ਕਿਉਂਕਿ ਬਹੁਤ ਸਾਰੀਆਂ ਥਾਵਾਂ ਤੇ Panchayat ਮੈਂਬਰਾਂ ਲਈ ਵਾਰਡਾਂ 'ਚ ਸਰਬਸੰਮਤੀਆਂ ਹੋ ਜਾਂਦੀਆਂ ਨੇ, ਜੇ ਦੁੱਗਣੇ ਵੀ ਲਾ ਲਓ, ਦੁੱਗਣੇ ਤੋਂ ਘੱਟ ਵੀ ਲਾ ਲਓ, ਤਾਂ ਵੀ ਭਿੰਡਰ ਸਾਹਿਬ ਡੇਢ ਲੱਖ ਦੇ ਕਰੀਬ ਤਾਂ ਨਾਮਜ਼ਦਗੀ ਜਾਊਗੀ ਨਾ ਜੀ ਉਹਨਾਂ ਦੀ ਵੀ, ਕਿਉਂਕਿ ਇੱਕ ਇੱਕ ਜਿਹੜਾ ਉਮੀਦਵਾਰ ਹੈ ਨਾ ਜੀ, ਜਿਹੜਾ ਇੱਕ ਇੱਕ ਉਮੀਦਵਾਰ ਹੈ ਉਹ ਆਪਣੇ ਨਾਲ ਨਾਲ ਕਵਰਿੰਗ ਉਮੀਦਵਾਰ ਦੀ ਵੀ ਨਾਮਜ਼ਦਗੀ ਦਾ ਅਮਲ ਤਾਂ ਉਹਦਾ ਵੀ ਬਰਾਬਰ ਹੀ ਹੁੰਦਾ ਜਿਹੜਾ ਕਵਰਿੰਗ ਵਾਲਾ ਹੁੰਦਾ ਹੈ ਜੀ।
ਹੂੰ ਹੂੰ ਜੇ ਜੇ ਸਰਬਸੰਮਤੀ ਹੁੰਦੀ ਵੀ ਹੈ। ਹਾਂ ਹਾਂ ਜੀ, ਓਕੇ।
ਤੇ ਇੱਕ ਇੱਕ ਉਹ ਹੋ ਜਾਂਦਾ, ਦੋ ਦੋ ਨਾਮਜ਼ਦਗੀਆਂ ਜਮ੍ਹਾਂ ਕਰਾਉਂਦਾ ਹੈ ਜੀ, ਤੇ ਉਹ ਦੋਵੇਂ ਗਿਣੀਆਂ ਜਾਂਦੀਆਂ ਨੇ। ਇਹ ਨਹੀਂ ਹੈ ਵੀ ਕਵਰਿੰਗ ਉਮੀਦਵਾਰ ਦੀ ਗਿਣੀ ਨਹੀਂ ਜਾਂਦੀ, ਉਹ ਵੀ ਨਾਮਜ਼ਦਗੀ ਦੇ ਅਮਲ ਦੇ ਵਿੱਚ ਹੀ ਗਿਣੀ ਜਾਂਦੀ ਹੈ ਉਹ।
ਹੂੰ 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 ਹੂੰ
ਤੇ ਸਿਰਫ ਹਾਲੇ ਤੱਕ ਚੌਦਾਂ ਸੌ ਛਿਆਲੀ ਨਾਮਜ਼ਦਗੀਆਂ ਆਈਆਂ ਨੇ ਜੀ Panchayat ਮੈਂਬਰਾਂ ਦੀਆਂ Punjab 'ਚ।
ਓਕੇ ਜੀ।
ਡੇਢ ਲੱਖ ਤੋਂ ਵਧੇਰੇ ਨਾਮਜ਼ਦਗੀ ਹੋਣੀ ਹੈ ਜੀ Panchayat ਮੈਂਬਰਾਂ ਦੀ, ਤੇ ਸਿਰਫ ਚੌਦਾਂ ਸੌ ਛਿਆਲੀ ਨਾਮਜ਼ਦਗੀਆਂ ਆਈਆਂ ਨੇ, ਤੇ ਸਿਰਫ ਇੱਕ ਦਿਨ ਬਾਕੀ ਰਹਿ ਗਿਆ ਨਾਮਜ਼ਦਗੀ ਦਾ।
ਹੂੰ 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 ਹੂੰ
ਭਾਵੇਂ Punjab ਸਰਕਾਰ ਨੇ ਐਲਾਨ ਕੀਤਾ ਹੈ ਕਿ ਬੀਡੀਪੀਓ ਦਫ਼ਤਰ ਜਿਨ੍ਹਾਂ ਨੇ ਐਨਓਸੀ ਦੇਣੀ ਹੈ ਜਾਂ ਪਾਣੀ ਵਾਲੇ ਜਿਹੜੇ ਵਿਭਾਗ ਨੇ ਜਿਨ੍ਹਾਂ ਨੇ ਐਨਓਸੀ ਦੇਣੀ ਹੈ, ਉਹ ਖੁੱਲ੍ਹੇ ਰਹਿਣਗੇ ਅੱਜ ਤੇ ਕੱਲ੍ਹ ਨੂੰ ਵੀ, ਕਿਉਂਕਿ ਅੱਜ ਮਹਾਤਮਾ ਗਾਂਧੀ ਜਯੰਤੀ ਹੈ ਤੇ ਕੱਲ੍ਹ ਨੂੰ ਅਗਰਸੈਨ ਜਯੰਤੀ ਹੈ, ਦੋਵੇਂ ਛੁੱਟੀਆਂ ਨੇ।
ਹੂੰ ਜੀ।
ਪਰ ਜਿਹੜੀਆਂ ਨਾਮਜ਼ਦਗੀਆਂ ਨੇ ਉਹ ਨਾ ਅੱਜ ਦਿੱਤੀਆਂ ਜਾ ਸਕਣਗੀਆਂ ਨਾ ਕੱਲ੍ਹ ਦਿੱਤੀਆਂ ਜਾ ਸਕਣਗੀਆਂ।
ਹੂੰ ਜੀ।
ਨਾਮਜ਼ਦਗੀਆਂ ਲਈ ਭਿੰਡਰ ਸਾਹਿਬ ਸਿਰਫ ਚਾਰ ਤਰੀਕ ਇੱਕ ਦਿਨ ਬਾਕੀ ਹੈ, ਤੇ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਦਾ ਸਮਾਂ, ਕਹਿਣ ਤੋਂ ਭਾਵ ਚਾਰ ਘੰਟੇ ਨੇ ਜੀ। ਚਾਰ ਘੰਟਿਆਂ 'ਚ ਲਗਭਗ ਵੀ Punjab 'ਚੋਂ ਲੱਖ ਤੋਂ ਸਵਾ ਲੱਖ, ਡੇਢ ਲੱਖ ਤੱਕ ਨਾਮਜ਼ਦਗੀ ਹੋਣੀ ਹੈ। ਕੀ ਇਹ ਸੰਭਵ ਹੈ ਕਿ ਚਾਰ ਘੰਟੇ 'ਚ ਹੁਣ ਇੱਕ ਦਿਨ 'ਚ ਇੰਨੀ ਵੱਡੀ ਪੱਧਰ ਤੇ ਨਾਮਜ਼ਦਗੀ, ਜਦੋਂ ਕਿ ਪਿਛਲੇ ਦੋ ਤਿੰਨ ਦਿਨਾਂ ਤੋਂ ਚੱਲ ਰਹੇ ਅਮਲ 'ਚ ਸਿਰਫ ਹਾਲੇ ਤੱਕ ਇੱਕੀ ਸੌ ਨਾਮਜ਼ਦਗੀਆਂ ਹਾਸਲ ਹੋਈਆਂ ਹੋਣ, ਤਾਂ ਚਾਰ ਘੰਟਿਆਂ 'ਚ ਡੇਢ ਲੱਖ ਨਾਮਜ਼ਦਗੀ ਕਿਸ ਢੰਗ ਨਾਲ ਪ੍ਰਾਪਤ ਕੀਤੀ ਜਾ ਸਕੇਗੀ
ਹੂੰ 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 ਅਜਿਹੇ ਹਾਲਾਤ ਮਤਲਬ ਹੰਗਾਮੀ ਵਾਲੇ ਪਏ ਮੰਨ ਸਕਦੇ, ਹੰਗਾਮੀ ਭਰੇ ਜੀ।
ਜੀ? ਬਹੁਤ, ਕਿਉਂਕਿ ਬਹੁਤ ਜਿਹੜੇ ਬਹੁਤ ਸਾਰੇ ਜਿਹੜੇ ਚੋਣਾਂ ਲੜਨ ਦੇ ਚਾਹਵਾਨ ਨੇ, ਉਹਨਾਂ ਨਾਲ ਗੱਲ ਹੋਈ ਹੈ ਕਿ ਬੀਡੀਪੀਓ ਦਫ਼ਤਰ ਤੋਂ ਚਾਰ ਚਾਰ ਦਿਨ ਹੋ ਗਏ ਫਾਈਲਾਂ ਜਮ੍ਹਾਂ ਕਰਾ ਲੈਂਦੇ ਨੇ ਐਨਓਸੀ ਲੈਣ ਲਈ, ਕੋਈ ਉਹਨਾਂ ਨੂੰ ਐਨਓਸੀ ਨਹੀਂ ਦਿੱਤੀ ਜਾ ਰਹੀ, ਰੋਜ਼ ਗੇੜੇ ਮਾਰ ਰਹੇ ਨੇ ਉਹ।
ਹੂੰ ਹੂੰ
ਤੇ ਇਸੇ ਕਰਕੇ ਤੁਹਾਨੂੰ ਦੇਖ ਰਹੇ ਹੋਵੋਗੇ ਕਿ Punjab 'ਚ ਕਈ ਥਾਵਾਂ ਤੇ ਕਿਤੇ ਕਾਂਗਰਸੀ ਧਰਨੇ ਲਾ ਰਹੇ ਨੇ, ਕਿਤੇ ਧਰਨੇ ਲਾਉਣ ਦੀਆਂ ਚੇਤਾਵਨੀਆਂ ਦੇ ਰਹੇ ਨੇ।
ਓਕੇ। ਹੂੰ
ਮੋਹਾਲੀ ਤੋਂ ਬਲਬੀਰ ਸਿੱਧੂ ਨੇ ਕੱਲ੍ਹ ਨੂੰ ਬੀਡੀਪੀਓ ਦਫ਼ਤਰ ਘੇਰਨ ਦੀ ਚੇਤਾਵਨੀ ਦਿੱਤੀ ਹੈ ਕਿ ਤਿੰਨ ਅਕਤੂਬਰ ਨੂੰ ਬੀਡੀਪੀਓ ਦਫ਼ਤਰ ਘੇਰਾਂਗੇ।
ਹੂੰ ਹੂੰ ਜੀ।
ਤੁਸੀਂ ਦੇਖਿਆ ਹੋਊਗਾ ਕਿ ਜੀਰੇ ਕੱਲ੍ਹ ਜਿਹੜੇ ਸਾਬਕਾ ਵਿਧਾਇਕ ਨੇ ਕਾਂਗਰਸ ਪਾਰਟੀ ਦੇ ਤੇ ਜ਼ਿਲ੍ਹਾ ਪ੍ਰਧਾਨ ਵੀ ਨੇ Kulbir Singh Zira, ਉੱਥੇ ਗੋਲੀ ਚੱਲ ਗਈ, ਉਹ ਜ਼ਖਮੀ ਵੀ ਹੋ ਗਏ ਨੇ ਖੁਦ।
ਹੂੰ ਜੀ ਜੀ।
ਸੋ ਤੇ, ਤੇ ਇਸੇ ਤਰ੍ਹਾਂ ਜਿਹੜੇ ਤਰਨ ਤਾਰਨ ਦੇ ਡਿਪਟੀ ਕਮਿਸ਼ਨਰ ਨੇ, ਉਹਨਾਂ ਦਾ ਤਬਾਦਲਾ ਵੀ ਹੋ ਚੁੱਕਿਆ ਹੈ। ਜਿਹੜੇ ਗੁਲਪ੍ਰੀਤ ਸਿੰਘ ਔਲਖ ਸੀ, ਉਹਨਾਂ ਦੀ ਥਾਂ ਪਰਮਵੀਰ ਸਿੰਘ ਨੂੰ ਨਵਾਂ DC ਲਾਇਆ। ਤੇ ਗੁਰਦਾਸਪੁਰ 'ਚ ਜੋ ਕੁਝ ਹੋਇਆ ਉਹਨੂੰ ਮੇਰਾ ਖਿਆਲ ਆਪਾਂ ਨੂੰ ਵਿਸਥਾਰ 'ਚ ਉਹਦੇ ਤੇ ਚਰਚਾ ਜ਼ਰੂਰ ਕਰਨੀ ਬਣਦੀ ਹੈ।
ਹੂੰ ਹੂੰ ਹੂੰ।
ਸੋ ਅਜਿਹੀ ਸਥਿਤੀ 'ਚ ਜਿਹੜਾ Punjab ਦਾ ਮਾਹੌਲ ਹੈ, ਮੈਨੂੰ ਨਹੀਂ ਲੱਗਦਾ ਵੀ ਨਾਮਜ਼ਦਗੀਆਂ ਪੂਰੀਆਂ ਭਰੀਆਂ ਜਾ ਸਕਣਗੀਆਂ।
ਜੀ ਜੀ।
ਬਹੁਤ ਗੁੰਝਲਦਾਰ ਪ੍ਰਕਿਰਿਆ ਹੈ ਭਿੰਡਰ ਸਾਹਿਬ, ਤੇ ਲੋਕਾਂ ਦਾ ਜਿਹੜਾ ਆਰਥਿਕ ਤੌਰ ਤੇ ਬਹੁਤ ਨੁਕਸਾਨ ਹੋ ਰਿਹਾ ਫਾਰਮ ਭਰਾਉਣ ਲਈ। ਜੇ ਪ੍ਰਸ਼ਾਸਨ ਤੇ Punjab ਸਰਕਾਰ ਚਾਹੁੰਦੀ ਤਾਂ ਬਹੁਤ ਸੁਖਾਵਾਂ ਤਰੀਕਾ ਲੱਭਿਆ ਜਾ ਸਕਦਾ ਸੀ। ਇਹ ਵਿਧਾਨ ਸਭਾ ਤੇ Lok Sabha ਦੇ ਮੈਂਬਰਾਂ ਵਾਂਗ ਇਹਨਾਂ ਤੋਂ ਨਾਮਜ਼ਦਗੀਆਂ ਵਾਲਾ ਅਮਲ ਕਰਵਾਇਆ ਜਾ ਰਿਹਾ ਪੂਰਾ ਸਾਰਾ, ਜਿਵੇਂ ਉਸ ਤਰ੍ਹਾਂ ਹੁੰਦਾ ਹੈ।
ਚੀਲਾ ਸਾਹਿਬ, ਇਹ ਤੇ ਸਵਾਲ ਹੈ ਕਿ ਇਹ ਜਿਹੜਾ ਵਿਧਾਨ ਸਭਾ ਤੇ ਮੈਂਬਰ ਪਾਰਲੀਮੈਂਟ ਦਾ ਅਮਲ ਜਿਹੜਾ ਕਰਵਾਇਆ ਜਾ ਰਿਹਾ ਨਾਮਜ਼ਦਗੀ, ਇਹ ਪਹਿਲੀ ਵਾਰ ਹੋ ਰਿਹਾ ਜਾਂ ਪਹਿਲਾਂ ਵੀ ਹੁੰਦਾ ਸੀ ਪੰਚਾਇਤਾਂ ਵਿੱਚ?
ਪਿਛਲੀ ਵਾਰੀ ਇਹ ਹੁੰਦਾ ਤਾਂ ਇਵੇਂ ਹੀ ਹੈ ਜੀ ਭਿੰਡਰ ਸਾਹਿਬ, ਪਰ ਹੁਣ ਇਸ ਵਾਰ ਹੋਰ ਵੀ ਜ਼ਿਆਦਾ, ਹਰ ਵਾਰ ਨਵਾਂ ਕੁਝ ਨਾ ਕੁਝ ਆ ਜਾਂਦਾ ਹੈ ਜੀ। ਹੁਣ ਜਿਵੇਂ ਪਿਛਲੀ ਵਾਰੀ ਇਵੇਂ ਨਹੀਂ ਸੀ ਵੀ ਕੋਈ ਪਾਣੀ ਦੇ ਬਿੱਲਾਂ ਦੀ ਕੋਈ ਐਨ ਓ ਸੀ ਲੈਣੀ ਹੈ ਤੁਸੀਂ, ਜਾਂ ਬਿਜਲੀ ਦੇ ਬਿੱਲਾਂ ਦੀ ਐਨ ਓ ਸੀ ਲੈਣੀ ਹੈ, ਜਾਂ ਕੋਈ ਦੇਣਦਾਰੀ ਦੀ ਲੈਣੀ ਹੈ।
ਜੀ।
ਸਿਰਫ ਚੁੱਲ੍ਹਾ ਟੈਕਸ ਦੀ ਇੱਕ ਰਸੀਦ ਕੱਟਦੀ ਹੁੰਦੀ ਸੀ ਸੱਤਰ ਰੁਪਏ ਦੀ, ਪਿਛਲੀ ਪਹਿਲਾਂ ਪੰਜਾਹ ਦੀ ਸੀ, ਸ਼ਾਇਦ ਹੁਣ ਸੱਤਰ ਦੀ ਹੋ ਗਈ।
ਹੂੰ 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 ਜੀ।
ਤੇ ਜਿਹੜੇ ਦੂਜੇ ਹੁੰਦੇ ਸੀ ਪੰਚ Sarpanch, ਜਿਨ੍ਹਾਂ ਨੇ ਦੂਜੀ ਵਾਰ ਚੋਣ ਲੜਨੀ ਸੀ, ਉਹਨਾਂ ਨੂੰ ਨੋ ਡਿਊ ਸਰਟੀਫਿਕੇਟ ਲੈਣਾ ਹੁੰਦਾ ਸੀ ਵੀ ਕੋਈ ਤੁਹਾਡੇ ਵੱਲ ਕੋਈ ਬਕਾਇਆ ਤਾਂ ਨਹੀਂ ਖੜਿਆ।
ਹਾਂ, ਐਨ ਓ ਸੀ। ਹੂੰ
ਇਹ ਦੋ ਰਸੀਦਾਂ ਹੁੰਦੀਆਂ ਸੀ ਜਿਹੜੀਆਂ ਸਿਰਫ ਬੀਡੀਪੀਓ ਦਫ਼ਤਰ ਤੋਂ ਮਿਲ ਜਾਂਦੀਆਂ ਸੀ। ਹੁਣ ਤਾਂ ਕਈ ਦਫ਼ਤਰਾਂ ਦੇ ਗੇੜੇ ਕੱਢਣੇ ਪੈ ਰਹੇ ਨੇ ਜੀ ਜਿਹੜੇ ਉਮੀਦਵਾਰ ਨੇ।
ਹੂੰ
ਇਸ ਕਰਕੇ ਬਹੁਤ ਗੁੰਝਲਦਾਰ ਜਿਹੜੀ ਹੈਗੀ ਹੈ ਪ੍ਰਕਿਰਿਆ ਇਹ, ਇਸੇ ਕਰਕੇ ਨਾਮਜ਼ਦਗੀਆਂ ਦਾ ਜਿਹੜਾ ਅਮਲ ਹੈ ਬਹੁਤ ਠੰਡਾ ਚੱਲ ਰਿਹਾ ਹੈ। ਸੋ ਇਸ ਕਰਕੇ ਜਿਹੜਾ Punjab ਤੇ ਹਰਿਆਣਾ High Court 'ਚ ਵੀ ਕੱਲ੍ਹ ਨੂੰ ਜਿਹੜੀਆਂ ਬਹੁਤ ਸਾਰੀਆਂ ਇਸ ਸੰਬੰਧ 'ਚ ਰਿਟਾਂ ਵੀ ਹੋਈਆਂ ਨੇ, ਚਾਰ ਜਾਂ ਪੰਜ ਤੱਕ ਪਹੁੰਚ ਗਈ ਗਿਣਤੀ, ਉਹਨਾਂ ਦਾ ਵੀ ਉਹਨਾਂ ਤੇ ਸੁਣਵਾਈ ਵੀਰਵਾਰ ਨੂੰ ਹੋਣੀ ਹੈ।
ਹੂੰ।
ਤੇ ਹੋ ਸਕਦਾ ਹੈ ਕਿ Punjab ਤੇ ਹਰਿਆਣਾ High Court, ਕਿਉਂਕਿ ਮੀਡੀਆ 'ਚ ਵੀ ਸਾਰੀਆਂ ਰਿਪੋਰਟਾਂ ਛਪ ਹੀ ਰਹੀਆਂ ਨੇ ਨਾ ਜੀ, ਕਿੰਨਾ ਕਿੰਨਾ ਹਾਲਾਤਾਂ 'ਚ ਲੋਕੀ ਨਾਮਜ਼ਦਗੀਆਂ ਭਰਨ ਵਾਲੇ ਕਿੰਨੀਆਂ ਔਖਿਆਈ ਮਹਿਸੂਸ ਕਰ ਰਹੇ ਨੇ ਤੇ ਉਹਨਾਂ ਕੋਲੇ ਸਮਾਂ ਕਿੰਨਾ ਘੱਟ ਹੈ।
ਹਾਂ, ਬਿਲਕੁਲ ਬਿਲਕੁਲ ਕਈ ਜੀ।
ਹੁਣ ਜੇ ਭਿੰਡਰ ਸਾਹਿਬ ਜਿੰਨੀਆਂ ਰਹਿ ਗਈਆਂ ਬਾਕੀ, ਜੇ ਫਰਜ਼ ਕਰੋ ਲਾਈਨ ਵੀ ਲਗਾਉਣਗੇ ਤਾਂ ਘੱਟੋ ਘੱਟ ਵੀ ਕਿਲੋਮੀਟਰਾਂ ਤੱਕ ਜਾਏਗੀਆਂ ਲਾਈਨਾਂ ਜਿਹੜੀਆਂ ਚਾਰ ਤਰੀਕ ਨੂੰ ਜਦੋਂ ਨਾਮਜ਼ਦਗੀ ਅਮਲ ਦਾ ਆਖਰੀ ਦਿਨ ਹੋਏਗਾ, ਕਿਉਂਕਿ ਹਰੇਕ ਬੰਦੇ ਨੇ ਫਿਰ ਉਸ ਦਿਨ ਆਮ ਨਾਮਜ਼ਦਗੀ ਆਪਣੀ ਹਰ ਹਾਲਤ 'ਚ ਕਰਾਉਣੀ ਹੈ ਜੀ।
ਹੂੰ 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 ਹੂੰ
ਤਿੰਨ ਵਜੇ ਦੀ ਥਾਂ ਫਿਰ ਅੱਧੀ ਰਾਤ ਤੱਕ ਨਾਮਜ਼ਦਗੀਆਂ ਲੈਣੀਆਂ ਪੈਣਗੀਆਂ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ। ਜਿਹੜੇ ਚੋਣ ਲੜਨ ਵਾਲੇ ਨੇ ਉਹ ਲਗਾਤਾਰ ਮੰਗ ਕਰ ਰਹੇ ਨੇ ਕਿ ਜਾਂ ਸਮਾਂ ਵਧਾਇਆ ਜਾਵੇ, ਵੋਟਾਂ ਹੋਰ ਇੱਕ ਹਫ਼ਤਾ ਅੱਗੇ ਕਰ ਲਈਆਂ ਜਾਣ। ਹੁਣ ਚੱਲ ਤਾਂ ਰਿਹਾ ਹੀ ਹੈ ਅਮਲ, ਜਿਹੜੀਆਂ ਵੋਟਾਂ ਨੇ ਅੱਗੇ ਕੀਤੀਆਂ ਜਾ ਸਕਦੀਆਂ ਨੇ, ਜਾਂ ਫਿਰ ਜਿਹੜੀਆਂ ਹੁਣ ਦੋ ਛੁੱਟੀਆਂ ਸੀ ਇਹਨਾਂ 'ਚ ਵੀ ਨਾਮਜ਼ਦਗੀਆਂ ਹਾਸਲ ਕੀਤੀਆਂ ਜਾ ਸਕਦੀਆਂ ਸੀ।
ਹੂੰ ਹੂੰ ਹੂੰ
ਤੇ ਇਹਦੇ ਲਈ ਸਮਾਂ ਜਿਹੜਾ ਗਿਆਰਾਂ ਤੋਂ ਤਿੰਨ ਹੈ ਭਿੰਡਰ ਸਾਹਿਬ ਬਹੁਤ ਘੱਟ ਹੈ। ਨੌ ਤੋਂ ਪੰਜ ਵਜੇ ਦਾ ਦਫ਼ਤਰੀ ਸਮਾਂ ਹੈ, ਘੱਟੋ ਘੱਟ ਇੰਨਾ ਕੁ ਤਾਂ ਜ਼ਰੂਰ ਰੱਖਿਆ ਜਾਣਾ ਚਾਹੀਦਾ ਸੀ ਜਿਹੜਾ ਸਮਾਂ ਹੈ ਨੌ ਤੋਂ ਪੰਜ ਵਜੇ ਦਾ।
ਹੂੰ ਹੂੰ ਹੂੰ।
ਚਿੱਲਾ ਸਾਹਿਬ, ਦੂਜੇ ਬੰਨੇ ਮਾਹੌਲ ਸਪੀਕਰ ਸਾਹਿਬ ਨੂੰ ਚਿੱਠੀ ਲਿਖਦੇ ਹੈ, ਜਿਹੜਾ ਮਾਮਲਾ ਸਾਹਮਣੇ ਆਇਆ ਸੁਖਜਿੰਦਰ ਸਿੰਘ ਰੰਧਾਵਾ ਤੇ ਇਹ ਕੀ Lok Sabha ਸਪੀਕਰ ਸਾਹਿਬ ਵੀ ਕੋਈ ਇਸ ਮਾਮਲੇ 'ਚ ਨੋਟਿਸ ਲੈ ਸਕਣਗੇ?
ਜੀ, ਬਿਲਕੁਲ ਲੈਣਾ ਪਏਗਾ ਜੀ Lok Sabha ਦੇ ਸਪੀਕਰ ਨੂੰ ਜੀ। ਜਿਹੜੇ ਵਿਧਾਨ ਸਭਾ Lok Sabha ਦਾ ਮੈਂਬਰ ਹੈ ਜੀ, ਉਹਨਾਂ ਦੇ ਆਪਣੇ ਬਹੁਤ ਸਾਰੇ ਅਧਿਕਾਰ ਹੁੰਦੇ ਨੇ ਜੀ। ਉਹ ਦਰਅਸਲ ਇਹ ਮਾਮਲਾ ਕੱਲ ਗੁਰਦਾਸਪੁਰ 'ਚ ਹੋਇਆ ਆਪਣਾ ਭਿੰਡਰ ਸਾਹਿਬ, ਕਿ ਕੱਲ ਉੱਥੇ ਕਾਂਗਰਸ ਪਾਰਟੀ ਵੱਲੋਂ ਇੱਕ ਧਰਨਾ ਰੱਖਿਆ ਗਿਆ ਸੀ।
ਜੀ ਜੀ। ਜੀ ਜੀ ਜੀ।
ਧਰਨਾ ਤਾਂ ਜਿਹੜੇ ਜਿਵੇਂ ਸਾਰੇ Punjab 'ਚ ਚੱਲ ਰਹੇ ਨੇ ਉਵੇਂ ਦਾ ਹੀ ਸੀ ਕਿ ਸਾਡੇ ਜਿਹੜੇ ਸਮਰਥਕ ਨੇ ਚੋਣਾਂ 'ਚ ਖੜਨ ਵਾਲੇ ਨੇ, ਉਹਨਾਂ ਨੂੰ ਸਰਟੀਫਿਕੇਟ ਨਹੀਂ ਦੇ ਰਹੇ ਜਿਹੜੇ ਅਧ ਕਰਮਚਾਰੀ ਨੇ ਹੇਠਲੇ ਬੀਡੀਪੀਓ ਦਫ਼ਤਰ ਦੇ।
ਹੂੰ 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 ਜੀ।
ਉਹਨਾਂ ਦਾ ਇਹ ਕਹਿਣਾ ਸੀ ਵਿਰੋਧੀ ਧਿਰ ਕਾਂਗਰਸ ਪਾਰਟੀ ਦਾ ਕਿ ਇਹਨਾਂ ਨੂੰ ਆਪਣੇ ਕਬਜ਼ੇ 'ਚ ਬਿਠਾਇਆ ਹੋਇਆ ਤੇ ਦਫ਼ਤਰਾਂ ਨੂੰ ਆਮ ਆਦਮੀ ਪਾਰਟੀ ਚਲਾ ਰਹੀ ਹੈ, ਵੀ ਜਿਹਨੂੰ ਜਿਹਦਾ ਉਹ ਉਹ ਟਿਕ ਕਰਦੇ ਨੇ ਵੀ ਹਾਂ ਇਹਨੂੰ ਸਰਟੀਫਿਕੇਟ ਦੇ ਦਿੱਤਾ ਜਾਵੇ, ਉਹਨੂੰ ਦੇ ਦਿੱਤੇ ਜਾਂਦੇ ਨੇ ਤੇ ਦੂਜਿਆਂ ਨੂੰ ਨਹੀਂ ਦਿੱਤੇ ਜਾ ਰਹੇ।
ਹੂੰ
ਇਸ ਕਰਕੇ ਬਹੁਤ ਸਾਰੇ ਲੋਕ ਜਿਹੜੇ ਵਾਂਝੇ ਰਹਿ ਜਾਣਗੇ ਇਹਨਾਂ ਤੋਂ।
ਹੂੰ
ਕੱਲ ਜਿਹੜਾ ਧਰਨਾ ਸੀ DC ਗੁਰਦਾਸਪੁਰ ਦੇ ਸਾਹਮਣੇ, ਉੱਥੇ Punjab ਦੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਉੱਥੇ ਮੌਜੂਦ ਸਨ ਤੇ ਜਿਹੜੇ ਉਸ Lok Sabha ਹਲਕੇ ਦੇ ਸੰਸਦ ਮੈਂਬਰ ਨੇ ਸੁਖਜਿੰਦਰ ਸਿੰਘ ਰੰਧਾਵਾ, ਉਹ ਉੱਥੇ ਹਾਜ਼ਰ ਸਨ।
ਜੀ। ਜੀ।
Punjab ਦੇ ਸਾਬਕਾ Panchayat ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਉੱਥੇ ਹਾਜ਼ਰ ਸਨ।
ਹੂੰ
ਜਿਹੜੇ ਵਿਧਾਇਕ ਨੇ ਕਾਂਗਰਸ ਦੇ ਬਰਿੰਦਰਜੀਤ ਬਰਿੰਦਰਮੀਤ ਪਾੜਾ, ਉਹ ਉੱਥੇ ਹਾਜ਼ਰ ਸਨ।
ਜੀ।
ਧਰਨੇ ਤੋਂ ਬਾਅਦ ਇਹ ਸਾਰੇ ਲੋਕ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇਣ ਗਏ ਸੀ ਗੁਰਦਾਸਪੁਰ।
ਹੂੰ ਜੀ।
ਜਿਹੜਾ ਡਿਪਟੀ ਕਮਿਸ਼ਨਰ ਨੇ ਗੁਰਦਾਸਪੁਰ ਦੇ, ਉਹਨਾਂ ਨੂੰ ਮੰਗ ਪੱਤਰ ਦੇਣ ਗਏ ਸੀ ਜੀ ਇਹ ਸਾਰੇ।
ਜੀ।
ਉਮਾ ਸ਼ੰਕਰ ਮਿਸ਼ਰਾ ਉੱਥੇ ਡਿਪਟੀ, ਉਮਾ ਸ਼ੰਕਰ ਗੁਪਤਾ ਉੱਥੇ ਡਿਪਟੀ ਕਮਿਸ਼ਨਰ ਨੇ ਗੁਰਦਾਸਪੁਰ ਦੇ।
ਹੂੰ ਜੀ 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 ਜੀ।
ਤੇ ਜਦੋਂ ਦੇਣਗੇ ਉੱਥੇ ਮੰਗ ਪੱਤਰ, ਉੱਥੇ Sukhjinder Randhawa ਦੀ ਤੇ ਜਿਹੜੇ ਵਰਿੰਦਰ ਮੀਤ ਪਾੜਾ ਨੇ, ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ DC ਨਾਲ ਕਾਫੀ ਜ਼ਿਆਦਾ।
ਹੂੰ ਜੀ।
ਕਿਹਾ ਤਾਂ ਇਹ ਜਾ ਰਿਹਾ ਵੀ ਅੱਧਾ ਘੰਟਾ ਲਗਾਤਾਰ ਆਪਸ ਤੂੰ ਤੂੰ ਮੈਂ ਮੈਂ ਹੁੰਦੀ ਰਹੀ। ਪ੍ਰਤਾਪ ਸਿੰਘ ਬਾਜਵਾ ਤੇ ਤ੍ਰਿਪਤ ਰਜਿੰਦਰ ਬਾਜਵਾ ਕਾਫੀ ਬਹੁਤ ਘੱਟ ਬੋਲੇ ਤੇ ਚੁੱਪ ਵੀ ਕਰਾਉਂਦੇ ਰਹੇ ਦੋਵੇਂ ਧਿਰਾਂ ਨੂੰ, ਪਰ ਸੁਖਜਿੰਦਰ ਸਿੰਘ ਰੰਧਾਵਾ ਕਾਫੀ ਗਰਮ ਸੀ।
ਹੂੰ ਜੀ।
ਤੇ ਫਿਰ ਕਹਿੰਦੇ ਸੁਖਜਿੰਦਰ ਸਿੰਘ ਰੰਧਾਵਾ ਨੇ ਜਿਹੜੀ ਚਿੱਠੀ ਲਿਖੀ ਹੈ ਸਪੀਕਰ ਨੂੰ ਤੇ ਇੱਕ ਮਤਾ ਉੱਥੇ ਵੀ ਪਵਾਇਆ ਹੈ ਭਿੰਡਰ ਸਾਹਿਬ ਉਹਨੇ, ਉਹਨਾਂ ਨੂੰ ਵੀ ਦਿੱਤਾ ਹੈ ਮਤਾ ਪਾਉਣ ਲਈ, ਜਿਹੜਾ ਡਿਪਟੀ ਕਮਿਸ਼ਨਰ ਦੇ ਦਫ਼ਤਰ 'ਚ ਵੀ ਉਹਨਾਂ ਉਹਨਾਂ ਨੇ ਕਿਹਾ ਵੀ ਜਿਹੜਾ ਮੈਂਬਰ ਪਾਰਲੀਮੈਂਟ ਹੈ ਉਹਦੇ ਵਿਸ਼ੇਸ਼ ਅਧਿਕਾਰ ਹੁੰਦੇ ਨੇ, ਤੇ ਇਹਨਾਂ ਇਹਨਾਂ ਅਧਿਕਾਰਾਂ ਦਾ ਨਿਰਾਦਰ ਕੀਤਾ ਹੈ ਡਿਪਟੀ ਕਮਿਸ਼ਨਰ ਨੇ।
ਜੀ। ਓਕੇ ਜੀ।
ਸਰਕਾਰ ਉਹਨਾਂ ਨੇ ਇਕੱਲਾ ਮਤਾ ਹੀ ਨਹੀਂ ਪਵਾਇਆ, ਜਿਹੜੀ ਗਵਾਹੀ ਵੀ ਦਿਖਾਈ ਹੈ ਸਰਕਾਰੀ ਅਧਿਕਾਰੀਆਂ ਦੀ ਦਿਖਾਈ ਹੈ ਉਹਦੇ 'ਚ ਵੀ ਇਹਨਾਂ ਸਰਕਾਰੀ ਅਧਿਕਾਰੀਆਂ ਦੀ ਹਾਜ਼ਰੀ 'ਚ ਮੇਰੇ ਨਾਲ ਬਦਸਲੂਕੀ ਕੀਤੀ ਗਈ ਤੇ ਮੈਨੂੰ ਡਿਪਟੀ ਕਮਿਸ਼ਨਰ ਨੇ ਆਪਣੇ ਦਫ਼ਤਰ ਤੋਂ ਬਾਹਰ ਜਾਣ ਲਈ ਕਿਹਾ।
ਹੂੰ ਓਕੇ ਓਕੇ। ਹੂੰ ਓਕੇ।
ਉਹ ਜਿਨ੍ਹਾਂ ਦੀ ਉਹ ਗਵਾਹੀ ਪਾ ਰਹੇ ਨੇ, ਉਹਨਾਂ 'ਚ ਜਿਹੜਾ ਗੁਰਦਾਸਪੁਰ ਦਾ ਐਸਪੀ ਹੈੱਡਕੁਆਟਰ ਹੈ ਜੁਗਰਾਜ ਸਿੰਘ ਨੇ, ਏਡੀਸੀ ਵਿਕਾਸ ਗੁਰਪ੍ਰੀਤ ਸਿੰਘ ਭੁੱਲਰ ਨੇ, ਏਡੀਸੀ ਜਨਰਲ ਸੁਰਿੰਦਰ ਸਿੰਘ ਨੇ, ਇਹਨਾਂ ਦੀ ਗਵਾਹੀ ਵੀ ਪਾਈ ਹੈ ਉਹਨਾਂ ਨੇ ਨਾਲ ਵੀ ਇਹਨਾਂ ਦੀ ਹਾਜ਼ਰੀ 'ਚ, ਕਿਉਂਕਿ ਉੱਥੇ ਮੌਜੂਦ ਸੀ ਵੀ ਇਹਨਾਂ ਦੀ ਹਾਜ਼ਰੀ 'ਚ ਸਾਰਾ ਕੁਝ ਵਾਪਰਿਆ ਤੇ ਡਿਪਟੀ ਕਮਿਸ਼ਨਰ ਨੇ ਮੇਰੀ ਤੋਹੀਨ ਕੀਤੀ ਹੈ, ਮੇਰਾ ਨਿਰਾਦਰ ਕੀਤਾ।
ਜੀ, ਓਕੇ।
ਮੈਂ ਸੰਸਦ ਦਾ ਮੈਂਬਰ ਹਾਂ, ਸਾਬਕਾ ਮੰਤਰੀ ਹਾਂ, ਸਾਬਕਾ ਵਿਧਾਇਕ ਹਾਂ, ਵੀ ਮੇਰੇ ਅਧਿਕਾਰਾਂ ਤੇ ਡਾਕਾ ਮਾਰਿਆ, ਮੇਰਾ ਮੇਰੇ ਅਧਿਕਾਰਾਂ ਨੂੰ ਦੀ ਤੋਹੀਨ ਕੀਤੀ ਹੈ ਡਿਪਟੀ ਕਮਿਸ਼ਨਰ ਜਿਹੜਾ ਉਮਾ ਸ਼ੰਕਰ ਗੁਪਤਾ ਹੈ।
ਹੂੰ। ਜੀ।
ਤੇ ਇਹੋ ਜਿਹੇ ਉਹਨਾਂ ਨੇ ਉੱਥੇ ਵੀ ਮਤਾ ਪਵਾਇਆ ਤੇ ਇੱਕ ਉਹਨਾਂ ਨੇ ਚਿੱਠੀ ਉਹਦੀ Speaker Lok Sabha ਨੂੰ ਲਿਖੀ ਹੈ। ਪਰ ਉਧਰ ਡਿਪਟੀ ਕਮਿਸ਼ਨਰ ਦਾ ਇਹ ਕਹਿਣਾ ਹੈ ਵੀ ਮੈਂ ਸੋਚ ਵੀ ਨਹੀਂ ਸਕਦਾ ਇਹਨਾਂ ਨੂੰ ਬਾਹਰ ਜਾਣ ਲਈ ਕਹਿਣ ਬਾਰੇ, ਮੈਂ ਤਾਂ ਸਗੋਂ ਚਾਹ ਵੀ ਪਿਲਾਈ ਸੀ ਇਹਨਾਂ ਨੂੰ।
ਹੂੰ ਹੂੰ ਜੀ।
ਡਿਪਟੀ ਕਮਿਸ਼ਨਰ ਦਾ ਇਹ ਤਰਕ ਹੈ, ਪਰ ਉੱਥੇ ਕਿਹਾ ਇਹ ਜਾ ਰਿਹਾ ਵੀ ਡਿਪਟੀ ਕਮਿਸ਼ਨਰ ਵੀ ਕਾਫੀ ਕੁਝ ਬੋਲੇ ਨੇ ਤੇ ਕਾਫੀ ਕੁਝ ਲਗਾਤਾਰ ਇਹਨਾਂ ਦਰਮਿਆਨ ਤਕਰਾਰ ਚੱਲਦਾ ਰਿਹਾ।
ਹੂੰ।
ਸੋ ਹੁਣ Lok Sabha ਦੇ ਜਿਹੜੇ ਸਪੀਕਰ ਨੇ, ਮੈਨੂੰ ਲੱਗਦਾ ਜ਼ਰੂਰ ਇਸ ਮਾਮਲੇ 'ਚ Punjab ਸਰਕਾਰ ਤੋਂ ਰਿਪੋਰਟ ਤਲਬ ਕਰਨਗੇ, ਅੱਜ ਕਰ ਲੈਣ ਭਾਵੇਂ ਕੱਲ੍ਹ ਨੂੰ ਤਲਬ ਕਰ ਲੈਣ, Punjab ਦੇ ਮੁੱਖ ਮੰਤਰੀ ਤੋਂ ਕਰ ਸਕਦੇ ਨੇ ਤੇ ਚੋਣ ਕਮਿਸ਼ਨ ਤੋਂ ਵੀ ਕਰ ਸਕਦੇ ਨੇ, ਕਿਉਂਕਿ ਹੁਣ ਜਿਹੜਾ ਰਾਜ ਦਾ ਪ੍ਰਬੰਧ ਹੈ ਇੱਕ ਕਿਸਮ ਦਾ ਚੋਣ ਕਮਿਸ਼ਨ ਚਲਾ ਰਿਹਾ ਸਟੇਟ ਦਾ, ਤੇ ਚੋਣ ਕਮਿਸ਼ਨ ਤੋਂ ਵੀ ਸਾਰੀ ਘਟਨਾ ਦਾ ਵੇਰਵਾ ਲੈ ਕੇ ਇੱਕ ਜਿੱਥੇ ਪਹਿਲੇ ਡਿਪਟੀ ਕਮਿਸ਼ਨਰ ਦੀ ਬਦਲੀ ਹੋਈ ਹੈ, ਹੋ ਸਕਦਾ ਹੈ ਇਹ ਮਾਮਲੇ ਦੀ ਗਾਜ ਵੀ ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਤੇ ਵੀ ਡਿੱਗ ਸਕਦੀ ਹੈ ਤੇ ਉਹਦੀ ਵੀ ਉੱਥੋਂ ਬਦਲੀ ਹੋ ਸਕਦੀ ਹੈ, ਸੰਭਵ ਹੈ।
ਹੂੰ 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 ਜੀ। ਹੂੰ। ਹੂੰ ਜੀ ਜੀ ਜੀ। ਕਹਿਣ ਦਾ ਭਾਵ ਕਿ ਕਈ ਥਾਵਾਂ 'ਤੇ ਜਿਹੜਾ ਮਾਹੌਲ ਇਹ ਕਹਿ ਲਈਏ ਕਿ ਆਮ ਪੇਂਡੂਆਂ ਦਾ ਜਿਹੜੇ ਚੋਣਾਂ 'ਚ ਉਤਰੇ ਹੋਏ ਨੇ ਉਹਨਾਂ ਦਾ ਤੇ ਪ੍ਰਸ਼ਾਸਨਿਕ ਧਿਰਾਂ ਦੇ ਵਿੱਚ ਤੂੰ ਤੂੰ ਮੈਂ ਮੈਂ ਵਾਲਾ ਮਾਹੌਲ ਬਣਿਆ ਹੋਇਆ, ਜਿਵੇਂ ਭੁੰਨਰਹੇੜੀ ਵਿੱਚ ਅਜਿਹਾ ਮਾਮਲਾ ਆਇਆ ਤੇ ਉਧਰ ਵਿਰੋਧੀ ਧਿਰਾਂ ਤੇ ਸਰਕਾਰ 'ਚ ਮਤਲਬ ਪੇਚਾ ਫਸਦਾ ਜਾ ਰਿਹਾ ਵੱਡੇ ਪੱਧਰ ਉੱਤੇ।
ਸਾਰੀਆਂ ਥਾਵਾਂ ਤੇ ਹੀ ਹੈ ਜੀ ਪਿੰਡਰ ਸਾਹਿਬ, ਲਗਭਗ ਕੋਈ ਜ਼ਿਲ੍ਹਾ ਬਚਿਆ ਹੋਇਆ ਨਹੀਂ, ਸਾਰੀਆਂ ਥਾਵਾਂ ਤੇ। ਜੀ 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 ਜੀ
ਤੇ ਜਿਹੜਾ ਵੱਡੀ ਗੱਲ ਜਿਹੜੀ ਟੇਕ ਲੱਗੀ ਹੋਈ ਹੈ ਚਿੱਲਾ ਸਾਹਿਬ, ਮਾਣਯੋਗ Punjab and Haryana high court ਦੇ ਉੱਤੇ ਜਿਹੜੀਆਂ ਵੱਖ-ਵੱਖ ਪਟੀਸ਼ਨਾਂ ਨੇ, ਚੁਣੌਤੀਆਂ ਇਹ ਸਾਰੇ ਇਸ਼ੂ 'ਤੇ ਗਈਆਂ, ਉਹ ਮਾਹੌਲ 'ਚ ਮਤਲਬ ਕਿਸ ਤਰ੍ਹਾਂ ਦਾ ਸਾਹਮਣੇ ਆ ਸਕਦਾ, ਕਿਉਂਕਿ ਵੱਡੀ ਟੇਕ ਹੈ ਕਿ ਕਿਸ ਤਰ੍ਹਾਂ ਦਾ ਫੈਸਲਾ ਆ ਸਕਦਾ?
ਜੀ ਜੀ ਦੇਖੋ ਭਿੰਡਰ ਸਾਹਿਬ, ਜਿਹੋ ਜਿਹੇ ਹਾਲਾਤ ਨੇ, ਜਿਹੋ ਜਿਹੇ ਪਟੀਸ਼ਨਾਂ 'ਚ ਜਿਹੜੇ ਪਟੀਸ਼ਨ ਕਰਤਾ ਨੇ ਉਹਨਾਂ ਨੇ ਤਰਕ ਨਾਲ ਆਪਣੀ ਨੁਕਤੇ ਉਠਾਏ ਨੇ, ਉਹਨਾਂ ਨੂੰ ਵੇਖ ਕੇ ਲੱਗ ਰਿਹਾ ਕਿ ਤੇ ਸਭ ਤੋਂ ਵੱਡੀ ਗੱਲ ਕਿ ਚੱਲ ਰਹੀ ਚੋਣ ਪ੍ਰਕਿਰਿਆ 'ਚ ਜੋ ਸੁਣਵਾਈ ਲਈ Punjab ਤੇ ਹਰਿਆਣਾ High Court ਨੇ ਪਟੀਸ਼ਨਾਂ ਸਵੀਕਾਰ ਕੀਤੀਆਂ ਨੇ, ਜਦੋਂ ਸੁਣਵਾਈ ਲਈ ਪਟੀਸ਼ਨਾਂ ਸਵੀਕਾਰ ਕੀਤੀਆਂ ਨੇ ਤਾਂ ਫਿਰ ਜ਼ਰੂਰ ਕੁਝ ਨਾ ਕੁਝ ਇਸ ਮਾਮਲੇ 'ਚ ਸਾਹਮਣੇ ਆਏਗਾ।
ਹੂੰ। ਹੂੰ ਜੀ।
ਹੋ ਸਕਦਾ High Court ਕੋਈ ਨਿਰਦੇਸ਼ ਦੇ ਦੇਵੇ ਰਾਜ ਦੇ ਚੋਣ ਕਮਿਸ਼ਨਰ ਨੂੰ, ਕਿਉਂਕਿ ਜਿਹੜੀ ਚੋਣ ਪ੍ਰਕਿਰਿਆ ਨਾਮਜ਼ਦਗੀਆਂ ਗੁੰਝਲਦਾਰ ਆਪਾਂ ਗੱਲ ਕਰ ਹੀ ਚੁੱਕੇ ਹਾਂ, ਕਿੰਨੇ ਫਾਰਮ ਗੁੰਝਲਦਾਰ ਨੇ, ਕਿੰਨੀ ਪ੍ਰਕਿਰਿਆ ਗੁੰਝਲਦਾਰ ਹੈ ਤੇ ਕਿੰਨੀ ਵੱਡੀ ਗਿਣਤੀ 'ਚ ਹਾਲੇ ਲੋਕ ਨਾਮਜ਼ਦਗੀਆਂ ਭਰਨ ਨੂੰ ਬਾਹਰ ਬੈਠੇ ਨੇ, ਜਿਹੜੇ ਹਾਲੇ ਆਪਣੇ ਫਾਈਲਾਂ ਪੂਰੀਆਂ ਕਰਾਉਣ 'ਚ ਕਦੇ ਇੱਧਰ ਇੱਕ ਦਫ਼ਤਰ ਤੋਂ ਦੂਜੇ ਦਫ਼ਤਰ ਵੱਲ ਜਾਂਦੇ ਨੇ, ਦੂਜੇ ਦਫ਼ਤਰ ਵਾਲਾ ਕਰਮਚਾਰੀ ਕਹਿ ਦਿੰਦਾ ਕੱਲ੍ਹ ਨੂੰ ਆਇਓ, ਫਿਰ ਉਹ ਤੀਜੇ ਵੱਲ ਜਾਂਦੇ ਨੇ, ਤੀਜੇ ਵਾਲਾ ਕਹਿ ਦਿੰਦਾ ਕਿ ਇਸ ਵੇਲੇ ਅਜੇ ਦੁਪਹਿਰ ਹੋਇਆ, ਤੁਸੀਂ ਦੁਪਹਿਰ ਤੋਂ ਬਾਅਦ ਆਇਓ।
ਜੀ, ਓਕੇ। ਹਾਂ ਹਾਂ। ਹੂੰ ਹੂੰ। ਹੂੰ ਹੂੰ।
ਸੋ ਅਜੇ ਦਫ਼ਤਰਾਂ ਦੇ ਗੇੜੇ ਕੱਢ ਰਹੇ ਨੇ ਐਨ ਓ ਸੀ ਲੈਣ ਲਈ ਤੇ ਐਨ ਡੀ ਸੀ ਲੈਣ ਲਈ।
ਹੂੰ ਓਕੇ।
ਇਸ ਕਰਕੇ ਸਾਰੀਆਂ ਗੱਲਾਂ ਮੈਨੂੰ ਲੱਗਦਾ ਹੈ ਵੀ ਜ਼ਰੂਰ ਜਿਹੜੇ Punjab ਤੇ ਹਰਿਆਣਾ High Court ਹੈ ਉਹਨਾਂ ਤੇ ਸੁਣਵਾਈ ਕਰੇਗਾ ਤੇ ਕੁਝ ਨਾ ਕੁਝ ਜ਼ਰੂਰ Punjab ਸਰਕਾਰ ਨੂੰ ਜਾਂ ਰਾਜ ਦੇ ਜਿਹੜਾ ਚੋਣ ਕਮਿਸ਼ਨਰ ਹੈ ਉਹਨੂੰ ਨਿਰਦੇਸ਼ ਨਵੇਂ ਦਿੱਤੇ ਜਾਣਗੇ। ਹੋ ਸਕਦਾ ਚੋਣ ਹਫ਼ਤੇ ਦੋ ਹਫ਼ਤੇ ਲਈ ਅੱਗੇ ਪੈ ਜਾਵੇ, ਹੋ ਸਕਦਾ ਹੈ ਇਹਦੇ ਤੇ ਕੋਈ ਰੋਕ ਹੀ ਲੱਗ ਜਾਵੇ। ਉਹ ਇਹ ਫੈਸਲਾ ਤਾਂ ਜਦੋਂ ਅਦਾਲਤ ਦਾ ਆਏਗਾ, ਮਾਣਯੋਗ ਜੱਜ ਨੇ ਜਿਹੜੇ Punjab ਤੇ ਹਰਿਆਣਾ High Court ਦੇ, ਉਹ ਤਰਕ ਤੇ ਦਲੀਲਾਂ ਸੁਣ ਕੇ ਫੈਸਲਾ ਦੇਣਗੇ ਕੀ ਬਣਦਾ ਕਾਨੂੰਨ ਅਨੁਸਾਰ ਕਰਨਾ।
ਹੂੰ ਹਾਂ ਬਿਲਕੁਲ
ਸੋ ਪਰ ਇਹ ਜ਼ਰੂਰ ਹੈ ਕਿ ਸਾਰਿਆਂ ਦੀਆਂ, Punjab ਦੀਆਂ Panchayat ਚੋਣ ਲੜਨ ਵਾਲਿਆਂ ਦੀਆਂ ਵੀ ਤੇ ਵੋਟਰਾਂ ਦੀਆਂ ਵੀ ਜਿਹੜੀਆਂ ਨਿਗਾਹਾਂ ਨੇ ਉਹ ਜ਼ਰੂਰ Punjab ਤੇ ਹਰਿਆਣਾ High Court ਵੱਲ ਲੱਗੀਆਂ ਹੋਈਆਂ ਨੇ ਜੀ।
ਬਿਲਕੁਲ ਬਿਲਕੁਲ। ਸੋ ਇਹ ਸਨ ਸਾਡੇ ਨਾਲ ਉੱਘੇ ਪੱਤਰਕਾਰ ਕਰਮਜੀਤ ਸਿੰਘ ਚਿੱਲਾ ਸਾਹਿਬ, ਜਿਨ੍ਹਾਂ ਨੇ ਪੰਚਾਇਤੀ ਪਿੜ ਦੇ ਵਿੱਚ ਕਿਹੜੇ ਮਾਹੌਲ ਵੱਲ ਇਹ ਵਧਿਆ ਹੋਇਆ, ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ, ਸਾਰੇ ਜਿਹੜੇ ਪੱਖ ਬੜੇ ਵਿਸਤਾਰ ਨਾਲ ਸਾਡੇ ਨਾਲ ਸਾਂਝੇ ਕੀਤੇ।
e-Mission Punjabi.